ਤੂੰ ਇਹ ਗੱਲਾਂ ਮੈਨੂੰ ਲਾਈਵ ਦੇ ਵਿੱਚ ਆ ਜੀਂ, ਕੱਲ੍ਹ ਨੂੰ ਆਪਾਂ ਗੱਲ ਕਰ ਲਾਂਗੇ। ਕੋਈ ਕੁੜੀ ਹੁੰਦੀ ਹੈ ਵਿੱਚ, ਸਮਝਿਆ ਕਰ। ਹੈਂ, ਨਹੀਂ ਤਾਂ ਰਣਜੀਤ ਨੂੰ ਮਿਲ, ਉਹਨੂੰ ਪਰਸਨਲੀ ਮੈਸੇਜ ਕਰ। ਉਹ ਮੁੰਡਾ ਥੋੜ੍ਹਾ ਜਿਹਾ। ਹਾਂ, ਕੱਲ੍ਹ ਇਹਨੂੰ ਵਿੱਚ ਲਵਾਂਗੇ ਕੱਲ੍ਹ ਨੂੰ। ਇਹਨੂੰ ਟਾਈਮ ਦੇ ਦੇ ਨਿਰਭੈ, ਕਿੰਨੇ ਵਜੇ ਦੇ ਦਈਏ? 8:30 ਵਜੇ ਦਾ ਦੇ ਦਈਏ। 8:30 ਵਜੇ ਲਾਈਵ ਹੋ ਜੂ ਮੈਂ। ਮੈਂ ਕੁੜੀ ਹਾਂ, ਇੱਥੇ ਖੁੱਲ੍ਹ ਕੇ। ਤੂੰ ਕੁੜੀ ਆਂ, ਸਾਨੂੰ ਪ੍ਰੂਫ ਦੇ ਦੇ। ਕੁੜੀ ਏਦਾਂ ਗੱਲਾਂ ਨਹੀਂ ਕਰ ਸਕਦੀ। ਸਾਨੂੰ ਤੂੰ ਸ਼ਕਲ ਆਪਦੀ ਲੁਕੋ ਲਈ, ਫੇਸ ਲੁਕੋ ਲਈ ਆਪਦਾ। ਜੇ ਤੈਨੂੰ ਲੱਗ ਰਿਹਾ ਨਾ, ਫੇਸ ਲੁਕੋ ਕੇ ਗੱਲ ਕਰ ਲਈ ਸਾਡੇ ਨਾਲ ਭਾਈ। ਉਹ ਇਹ ਤਾਂ ਦਿਲ ਦੀ ਤਾਂ ਗੱਲ ਹੀ ਨਹੀਂ, ਇਹ ਤਾਂ ਸਵਾਦ ਦੀ ਗੱਲ ਆ। ਦਿਲ ਦੀ ਕਿੱਥੇ ਗੱਲ ਆ ਇਹ? ਮੈਂ ਪਿਆਰ ਮੁਹੱਬਤ ਵਾਲੀ ਗੱਲ ਦੱਸ ਕੇ ਤਾਂ ਹਟਿਆ ਸੀ ਵੀ ਆਵਦੀ ਮਸ਼ੂਕ ਨੂੰ ਮਿਲਣ ਗਿਆ ਸੀ ਮੈਂ, ਮੀਂਹ ਪੈ ਗਿਆ ਸੀ। ਹੈਂ, ਸਾਰੀ ਸਾਰੀ ਰਾਤ ਮੀਂਹ ਥੱਲੇ ਖੜਿਆ ਰਿਹਾ। ਕੁਛ ਨਹੀਂ ਹੋਇਆ ਭੈਣੇ, ਕੁਛ ਨਹੀਂ ਹੋਇਆ। ਕਿਵੇਂ ਕਰਾਂ ਕਾਲ ਬਾਈ? ਹਾਂ, ਉਹ ਤਾਂ ਤੇਰੀ ਗੱਲ ਠੀਕ ਆ, ਪਰ ਅਸੀਂ ਤਾਂ ਸੀਰੀਅਸ, ਤੂੰ ਸਾਡਾ ਮੇਰਾ ਮਨ ਨਾ ਬਦਲ ਸੱਚੀ। ਕੀ ਯਾਰ, ਤੂੰ ਹੋਰ ਹੀ ਜੀ ਕਰਨ ਲਾਤਾ। ਰਣਜੀਤ, ਕਿਵੇਂ ਕਰਾਂ ਯਾਰ ਬਾਈ, ਇਹਦੇ ਵਿੱਚੋਂ ਹੋ ਜੂਗੀ?
शर्मा जी, भाई मेरे को नौकरी कद मिलेगी? तुझे नौकरी महीने में मिल जाएगी, एक महीने में। नौकरी के फार्म तो भर, घरे बैठे नौकरी कोई नहीं देने आता। नौकरी को ढूंढ, नौकरी को पकड़, नौकरी के पीछे जा, नौकरी तेरे पीछे नहीं आएगी, ਸਮਝਿਆ? ਇੱਕ ਮਹੀਨੇ 'ਚ ਨੌਕਰੀ ਮਿਲ ਜੂ ਤੈਨੂੰ। ਪ੍ਰਸ਼ਾਦ ਚੜਾ ਦੀਂ ਬਾਬੇ ਨੂੰ। ਕੀ ਜਵਾਬ ਦੇਵਾਂ? ਇੱਥੋਂ ਸਟਾਰਟ ਹੋ ਜੂਗਾ। ਖੜ ਜਾ, ਕਰਦਾ, ਖੜ ਜਾ। ਆਹ ਕੀ ਓਏ? ਹੈਂ? ਆ ਕੀ ਹੋ ਗਿਆ? ਅੱਛਾ, ਫੋਟੋਆਂ ਲੱਗਦੀਆਂ ਨੇ ਇਹਦੇ ਨਾਲ ਮਗਰ। ਪੰਜਾਬੀ ਜੰਕਸ਼ਨ, ਹਾਂਜੀ। ਮੈਂ ਰਣਜੀਤ ਐਂ ਕਰਦਾ ਫਿਰ, ਕੱਲ੍ਹ ਨੂੰ ਟਾਈਮ ਰੱਖ ਲਾ, ਕੱਲ੍ਹ ਤੋਂ ਮੈਂ ਉਹ ਕਾਲ ਕਰ ਲੂੰਗਾ। ਤੂੰ ਗੁੱਸਾ ਨਾ ਕਰੀਂ, ਜੇ ਕਰਨੀ ਤਾਂ ਮੈਂ ਹੁਣ ਵੀ ਕਰ ਸਕਦਾ ਗਾ, ਸਾਰੇ ਭੱਜ ਜਾਣਗੇ ਜੇ ਕੱਟ ਕੇ ਹੋਊਗੀ ਕਾਲ ਉਹ। ਠੀਕ ਆ, ਸਮਝਿਆ ਕਰਨ ਵਾਲੇ। ਹੁਣ ਟਾਈਮ ਵੀ ਬਹੁਤ ਹੋ ਗਿਆ ਨਾ, ਫੋਨ ਵੀ ਗਰਮ ਹੋ ਗਿਆ ਬਾਹਲਾ, ਫਿਰ 2 ਮਿੰਟ ਲਾਈਵ ਦਾ ਕੀ ਫਾਇਦਾ ਯਾਰ। ਕੱਲ੍ਹ ਨੂੰ ਆਪਾਂ ਸਾਰਾ ਟਾਈਮ ਹੀ ਤੇਰੇ ਤੇ ਲਾਈਵ ਕੱਢਣਾ।